ਠੀਕ ਹੈ ਸਾਹਿਬ ਸ਼ੁਨਨਮਸ ਜੀ ਮੈਂ ਐਡਵੋਕੇਟ ਵਿਨੋਦ ਕੁਮਾਰ ਨੱਡਾ ਸ਼ਿਵ ਸ਼ੈਨਾ ਸੇਰੇ ਹਿੰਦ ਦਾ ਮੈਂ ਲੀਗਲ ਅਡਵਾਈਜ਼ਰ ਹਾਂ ਨੈਸ਼ਨਲ ਤੇ ਅੱਜ ਦੀ ਜਿਹੜੀ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਖਾਨੂੰ ਅਮਰਜੈਂਸੀ ਚ ਕਰਨੀ ਪੈ ਰਹੀ ਹੈ ਅਸੀਂ ਇਹ ਜਿਹੜੀਆਂ ਮੰਦਰ ਦੇ ਵਿੱਚ ਇੱਕੋ ਦਿਨ ਚ ਦੋ ਵੱਡੀਆਂ ਬੇਅਦ ਰਵਿਦੀਆਂ ਘਟਨਾਵਾਂ ਹੋਈਆਂ ਨੇ ਉਹਨਾਂ ਬਾਰੇ ਅਸੀਂ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਕੰਪਲੇਟ ਦੇਣ ਲਈ ਵੀ ਗਏ ਸੀਗੇ ਲੇਕਿਨ ਹੋਰ ਜੇ ਵੇ ਕਾਰਨ ਸਾਨੂੰ ਮੇਲੇਨੀ ਕੇ ਦਫਤਰ ਦੇ ਵਿੱਚੋਂ ਬਾਹਰ ਗਏ ਹੋਏ ਸੀਸੀਐਮ ਸਾਹਿਬ ਆਏ ਹੋਏ ਸੀਗੇ ਜੋ ਯੂਨੀਵਰਸਿਟੀ ਸੀ ਜਾਂ ਉੱਥੇ ਸੀ ਉੱਥੇ ਸਾਨੂੰ ਮਿਲੇ ਨਹੀਂ ਇਹ 26 10 ਨੂੰ ਐਤਵਾਰ ਨੂੰ ਸਵੇਰ 12 ਵਜੇ ਕਾਲੀ ਮਾਤਾ ਦੇ ਗਰਭਗ੍ਰਹਿ ਦੇ ਵਿੱਚ ਸ਼੍ਰੀ ਕਾਲੀ ਮਾਤਾ ਦੇ ਗਰਭਗ੍ਰਹਿ ਦੇ ਵਿੱਚ ਇੱਕ ਲੜਕੀ ਗੋਲਕੁੱਤੇ ਚੜੀ ਤੇ ਉਹਨੇ ਬੇਅਦਬੀ ਕੀਤੀ ਪਰ ਇਹ ਆਪਣਾ ਹਮਾਸ਼ੂ ਜਿਹੜਾ ਉੱਥੇ ਹੈਗਾ ਮੈਨੇਜਰ ਇਹ ਸਿਕਿਉਰਟੀ ਆਨਲਾਈਨ ਰਲਿਆ ਹੋਇਆ ਇਹਨੇ ਕੀ ਕੀਤਾ ਉਸ ਗੱਲ ਨੂੰ ਦਬਾਤਾ ਸਾਰੇ ਮੁਲਾਜ਼ਮਾਂ ਨੂੰ ਕਹਤਾ ਦਸਨਾਨੀ ਇਹ ਜਿਹੜੀ ਸਾਰੀ ਐਸ ਸੀ ਸੀ ਟੀ ਵੀ ਫੁਟੇਜ ਦੇ ਵਿੱਚ ਹੈਗੀ ਹੈ ਤੇ ਦੂਜੀ ਘਟਨਾ ਉਸੇ ਦਿਨ ਰਾਤ ਨੂੰ ਹੋਈ ਹੈ ਜਦੋਂ ਕਿ ਦਿੱਲੀ ਦੇ ਉੱਤੋਂ ਕੁਝ ਵੱਡੇ ਰਾਜ ਉੱਚ ਰਾਜਨੀਤਿਕ ਲੋਕ ਆਏ ਸੀ ਗਏ ਉਹ ਸਾਢੇ 9 ਵਜੇ ਮੰਦਰ ਬੰਦ ਹੋਣ ਤੋਂ ਬਾਅਦ ਮੰਦਰ ਦੇ ਅੰਦਰ ਗਏ ਨੇ ਜਦੋਂ ਕਿ ਜਿਹੜਾ ਮੰਦਰ ਦਾ ਦਰਵਾਜ਼ਾ ਇੱਕ ਵਾਰ ਬੰਦ ਹੋ ਜੇ ਦੁਬਾਰਾ ਖੁੱਲਦਾ ਨਹੀਂ ਹੈ ਤੇ ਨਾ ਹੀ ਕੋਈ ਅੰਦਰ ਜਾ ਸਕਦਾ ਇਹਦੀਆਂ ਮੈਂ ਦੋ ਕਟਣਾਵਾਂ ਦੱਸਦਾ ਪਿਛਲੇ ਵਾਰੀ ਮੁੱਖ ਮੰਤਰੀ ਜਦੋਂ ਮਾਨਯੋਗ ਚੰਨੀ ਸਾਹਿਬ ਹੁੰਦੇ ਸੀਗੇ ਉਹ ਮੱਥਾ ਟੇਕਣ ਆਏ ਸੀਗੇ ਲੇਕਿਨ ਉਹ ਲੇਟ ਹੋ ਗਏ ਸੀਗੇ ਸਾਢੇ 9:00 ਵਜੇ ਗਏ ਸੀ ਇਸ ਕਰਕੇ ਉਹਨਾਂ ਦਰਵਾਜ਼ਾ ਨਹੀਂ ਸੀ ਖੋਲਿਆ ਉਹ ਬਾਹਰੋਂ ਮੱਥਾ ਟੇਕ ਕੇ ਚਲੇ ਗਏ ਸੀ ਬਹੁਤ ਪੁਰਾਣੀਆਂ ਗੱਲਾਂ ਨੇ ਜੇ ਕੋਈ ਪੁਰਾਣੇ ਬਜ਼ ਇਹ ਉਹਨਾਂ ਨੂੰ ਪਤਾ ਜਦੋਂ ਮਹਾਰਾਜਾ ਭਵਿੰਦਰ ਸਿੰਘ ਜੀ ਆਪਣੇ ਮਹਾਰਾਜ ਹੁੰਦੇ ਸੀਗੇ ਉਹ ਇੱਕ ਵਾਰੀ ਦਰਸ਼ਨ ਕਰਨੇ ਸੀਗੇ ਕਿਤੇ ਉਹਨਾਂ ਨੇ ਲੜਾਈ ਜਾਂ ਕਿਸੇ ਕੰਮ ਜਾਣਾ ਸੀਗਾ ਤੇ ਉਹ ਮੰਦਿਰ ਦਰਸ਼ਨ ਕਰਨਾ ਹੈ ਸ਼ਾਮ ਨੂੰ ਲੇਕਿਨ ਦਰਵਾਜ਼ਾ ਉਦੋਂ ਬੰਦ ਹੋ ਚੁੱਕਿਆ ਸੀਗਾ ਸੈਨਕਾਂ ਨੇ ਕਿਹਾ ਮਹਾਰਾਜੀ ਆਏ ਨੇ ਪਰ ਉਹ ਕਹਿੰਦੇ ਵੀ ਇਹ ਦਰਵਾਜ਼ਾ ਨਹੀਂ ਹੁਣ ਖੁੱਲ ਸਕਦਾ ਇੱਕ ਵਾਰੀ ਬੰਦ ਹੋ ਗਿਆ ਉਹਨੂੰ ਸਵੇਰੇ 5 ਵਜੇ ਖੁੱਲੇਗਾ ਤੇ ਉਹ ਭਵਿੰਦਰ ਸਿੰਘ ਜੀ ਮਾਨਜੋਗ ਜਿਹੜੇ ਕਿ ਸਵਰਗਵਾਸੀ ਨੇ ਉਹਨਾਂ ਨੇ ਆਪਣਾ ਉਸ ਜਿਹੜਾ ਅੰਦਰ ਚੌਕੀਦਾਰ ਸੀ ਅਗਲੇ ਦਿਨ ਉਹਨੂੰ ਬੁਲਾ ਕੇ ਸਨਮਾਨਿਤ ਕੀਤਾ ਵੀ ਤੂੰ ਆਪਣੀ ਡਿਊਟੀ ਸਹੀ ਕੀਤੀ ਹੈ ਇਹ ਪਹਿਲੀ ਸਰਕਾਰ ਦੇਖੀ ਆ ਜਿਨ੍ਹਾਂ ਨੇ ਮੰਦਰ ਤੇ ਕਬਜ਼ਾ ਕਰ ਲਿਆ ਜਦੋਂ ਕਮੇਟੀ ਬਣੀ ਸੀ ਅਸੀਂ ਸੋਚਿਆ ਸੀਗਾ ਆ ਵੀ ਕੋਈ ਵਧੀਆ ਕੰਮ ਕਰੂਗੀ ਪਰ ਜਿੱਦਨ ਤੋਂ ਕਮੇਟੀ ਇਹ ਬਣੀ ਹੈ ਇਹਨੇ ਮੰਦਰ ਦੇ ਵਿੱਚ ਬੇਅਦਬੀਆਂ ਕਰਾਈਆਂ ਨੇ ਹੋਰ ਕੁਝ ਨਹੀਂ ਕੀਤਾ ਤੇ ਦੂਸਰੀ ਗੱਲ ਇਹ ਹੈ ਇਸ ਅਖਬਾਰਾਂ ਦੇ ਵਿੱਚ ਸਿਰਫ ਫੋਟੋਆਂ ਹੀ ਲਵਾਉਂਦੇ ਆ ਰੋਜ਼ ਵੀਡੀਓ ਪਾਉਂਦੇ ਨੇ ਹੋਰ ਕੁਝ ਨਹੀਂ ਕਰਦੇ ਤੇ ਕਮੇਟੀ ਮੇਰੇ ਹਿਸਾਬ ਨਾਲ ਕਾਨੂੰਨੀ ਐਜ਼ ਅ ਮੈਂ ਐਡਵੋਕੇਟ ਕਹਿੰਨਾ ਵੀ ਉਹ ਚੇਅਰਮੈਨ ਨਹੀਂ ਸੀ ਚੇਅਰਪਰਸਨ ਸੀਗੇ ਚੇਅਰਪਰਸਨ ਜਦੋਂ ਰਜ਼ਾਇਨ ਕਰ ਗਿਆ ਕਮੇਟੀ ਤਾਂ ਐਗਜ਼ਿਸਟ ਹੀ ਨਹੀਂ ਕਰਦੀ ਆਪਣੇ ਆਪ ਹੀ ਉਹ ਕਮੇਟੀ ਅਬੋਲਿਸ਼ ਹੋ ਗਈ ਖਤਮ ਹੋ ਗਈ ਪਹਿਲਾਂ ਤਾਂ ਜਿਹੜੀ ਚੇਅਰਮੈਨ ਹੁੰਦੇ ਸੀ ਡਿਪਟੀ ਕਮਿਸ਼ਨਰ ਪਟਿਆਲਾ ਹੁੰਦੇ ਸੀਗੇ ਤੇ ਉਹ ਹੀ ਮੈਂਬਰ ਰਿਕਮੈਂਡ ਕਰਕੇ ਸਰਕਾਰ ਨੂੰ ਭੇਜਦੇ ਸੀ ਤਾਂ ਚੇਅਰਮੈਨ ਕੋਲੀ ਪਾਵਰ ਹੁੰਦੀ ਆ ਜਦੋਂ ਵੀ ਕੋਈ ਪ੍ਰਾਈਮ ਮਿਨਿਸਟਰ ਰਿਜਾਈਨ ਕਰ ਜਾਂਦਾ ਉਹ ਜਿਹੜੇ ਮੰਤਰੀ ਹੁੰਦੇ ਆ ਉਹਦੀ ਕੈਬਨਿਟ ਆ ਸਾਰੀ ਆਪਣੇ ਆਪ ਖਤਮ ਹੋ ਜਾਂਦੀ ਆ ਹੁਣ ਇੱਥੇ ਵੀ ਜਦੋਂ ਚੇਅਰ ਪਰਸਨ ਇੱਕ ਗੋਲਕ ਫੰਡ ਆ ਕਾਲੀ ਮਾਤਾ ਮੰਦਿਰ ਜੜਨਾ ਚੱਲਦਾ ਇਸ ਲਈ ਇੱਥੇ ਚੇਅਰਮੈਨ ਤਾਂ ਕੋਈ ਲੱਗ ਨਹੀਂ ਸਕਦਾ ਚੇਅਰ ਪਰਸਨ ਸੀਗੇ ਜਦੋਂ ਰਿਜਾਈਨ ਕਰ ਗਿਆ ਉਹਦੇ ਚੁਣੇ ਹੋਏ ਜਿਹੜੇ ਕਮੇਟੀ ਮੈਂਬਰ ਆ ਤਾਂ ਆਪਣੇ ਆਪ ਖਤਮ ਹੋ ਗਏ ਕਾਨੂੰਨ ਦੇ ਮੁਤਾਬਕ ਕੋਈ ਵੀ ਨਹੀਂ ਰਹਾ ਚੇਅਰਮੈਨ ਦੁਆਰਾ ਲੱਗੇਗਾ ਉਹ ਆਪਣੇ ਮੈਂਬਰ ਰਿਕਮੈਂਡ ਕਰੇਗਾ ਫਿਰ ਉਹ ਮੈਂਬਰ ਬਣਨਗੇ ਤੇ ਇਹ ਮੰਦਿਰ ਦੇ ਵਿੱਚ ਆਪਣੇ ਸਾਰਿਆਂ ਦਾ ਪੂਰੀ ਜਿੰਨੀ ਦਖਲਦੰਦੀ ਹੈ ਇਹ ਕਰ ਰਹੇ ਨੇ ਜਦੋਂ ਕਿ ਇੱਕ ਐਡਵਾਈਜ਼ਰੀ ਕਮੇਟੀ ਆ ਜਿੰਨੀ ਮਰਜ਼ੀ ਹਾਈ ਪਾਵਰ ਕਮੇਟੀ ਬਣ ਜੇ ਲੇਕਿਨ ਉਹਦੇ ਨਾਲ ਐਡਵਾਈਜ਼ਰੀ ਕਮੇਟੀ ਲੱਗਿਆ ਹੋਇਆ ਹੈ ਉਹਨੇ ਐਡਵਾਈਜ਼ ਕਰਨਾ ਮੰਦਿਰ ਦੀ ਵਿਕਾਸ ਲਈ ਨਾ ਕਿ ਮੰਦਿਰ ਦੇ ਕੰਮਾਂ 'ਤੇ ਦਖਲਅੰਦਾਜ਼ੀ ਕਰਨਾ ਹੈ ਮੰਦਿਰ ਦੇ ਜੋ ਵੀ ਜਿੰਨੇ ਵੀ ਪ੍ਰਸ਼ਾਸਨਿਕ ਕੰਮ ਹੈ ਉਹ ਡਿਪਟੀ ਕਮਿਸ਼ਨਰ ਪਟਿਆਲਾ ਵੱਲੋਂ ਕੀਤੇ ਜਾਂਦੇ ਨੇ ਤੇ ਡਿਊਟੀ ਕਮਿਸ਼ਨਰ ਜਿਹੜੇ ਪਟਿਆਲਾ ਨੇ ਉਹ ਬਹੁਤ ਵਧੀਆ ਕੰਮ ਕਰਦੇ ਆ ਜਿਦ ਦਿਨ ਦੇ ਉਹ ਪਟਿਆਲੇ ਦੇ ਵਿੱਚ ਆਏ ਨੇ ਉਹਨਾਂ ਨੇ ਮੰਦਿਰ 'ਚ ਬਹੁਤ ਸੁਧਾਰ ਕੀਤੇ ਨੇ ਪਰ ਇਹ ਕਮੇਟੀ ਬਣਨ ਤੋਂ ਬਾਅਦ ਉਹਨਾਂ ਨੂੰ ਚੇਅਰਮੈਨਸ਼ਿਪ ਤੋਂ ਹਟਾ ਦਿੱਤਾ ਗਿਆ ਉਹ ਜਿੰਨਾ ਕੰਮ ਅੱਜ ਵੀ ਕਰ ਸਕਦੇ ਆ ਉਹ ਮੰਦਰ ਦੇ ਚੰਗੇ ਕੰਮ ਲਈ ਕਰਦੇ ਆ ਇਸ ਤੋਂ ਵਧੀਆ ਡਿਪਟੀ ਕਮਿਸ਼ਨਰ ਪਟਿਆਲਾ ਚ ਕੋਈ ਨਹੀਂ ਆਇਆ ਜਿਹਨੇ ਮੰਦਰ ਲਈ ਇੰਨਾ ਵਧੀਆ ਕੰਮ ਕੀਤਾ ਹੋਵੇ ਤੇ ਸਾਡੀ ਹੁਣ ਇੱਕ ਤਾਂ ਮੰਗੇ ਆ ਵੀ ਜਿਹੜੇ ਬੰਦਿਆਂ ਨੇ ਰਾਤ ਨੂੰ ਮੰਦਰ ਖੋਲ੍ਹ ਕੇ ਵਿੱਚੇ ਅਫਸਰ ਵਿੱਚੇ ਦਿੱਲੀ ਦੇ ਰਾਜਨੀਤਿਕ ਨੇਤਾ ਆਏ ਨੇ ਉਹਨਾਂ ਦੇ ਖਿਲਾਫ ਬੇਅਦਬੀ ਦਾ ਪਰਚਾ ਦਰਜ ਹੋਣਾ ਚਾਹੀਦਾ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਰਹਿ ਗਈ ਸਿਕਿਉਰਿਟੀ ਦੀ ਗੱਲ ਸਿਕਿਉਰਿਟੀ ਨੇ ਪਹਿਲਾਂ ਵੀ ਬੇਅਦਬੀਆਂ ਕਰਾਈਆਂ ਨੇ ਅੰਦਰ ਜੇਬਾਂ ਕੱਟੀਆਂ ਜਾਂਦੀਆਂ ਨੇ ਇਹ ਸਿਕਿਉਰਿਟੀ ਲਗਾਈ ਕਾਦੇ ਲਈ ਆ ਬਾਕੀ ਦਾ ਕੰਮ ਪੁਲਿਸ ਦਾ ਬਾਹਰ ਪੁਲਿਸ ਲੱਗੀ ਹੋਈ ਆ ਸਿਕਿਉਰਿਟੀ ਦਾ ਕੰਮ ਅੰਦਰ ਜੇਬਾਂ ਨਾ ਕੱਟੀਆਂ ਜਾਣ ਭਗਤਾਂ ਨੂੰ ਕੋਈ ਤਕਲੀਫ ਨਾ ਹੋਵੇ ਜਾ ਕੋਈ ਸ਼ੰਘਾਰ ਦੇ ਉੱਤੇ ਬੇਅਦਬੀ ਨਾ ਕਰੇ ਇਹ ਜਾਦੀ ਹੈ ਸਿਕਿਉਰਿਟੀ ਪਿਛਲੇ ਸਾਲਾਂ ਤੋਂ 3 ਸਾਲਾਂ ਤੋਂ ਜਾ ਰਹੀ ਹੈ ਇਹਦੀਆਂ ਬਹੁਤ ਜ਼ਿਆਦਾ ਸ਼ਿਕਾਇਤਾਂ ਦੇ ਬਾਵਜੂਦ ਕਿਉਂ ਇਹਨੂੰ ਠੇਕਾ ਦਿੱਤਾ ਜਾ ਰਿਹਾ ਤੁਹਾਨੂੰ ਪਤਾ ਲੱਗਿਆ ਇੱਥੇ ਜਿਹੜਾ ਲੋਕ ਰਾਜਨੀਤਿਕ ਹੈ ਉਹਨਾਂ ਦੇ ਧੂਗੇ ਸੰਬੰਧ ਹੈ ਇਸ ਕਰਕੇ ਇਹਨਾਂ ਨੂੰ ਠੇਕਾ ਮਿਲਿਆ ਜਦੋਂ ਕਿ ਇਸ ਸਕਿਉਰਟੀ ਦਾ ਠੇਕਾ ਰੱਦ ਹੋਣਾ ਚਾਹੀਦਾ ਇਹਨੂੰ ਬਲੈਕਲਿਸਟ ਕਰਨਾ ਚਾਹੀਦਾ ਤੇ ਜਿਹੜੀ ਇਹਦੀ ਸਕਿਉਰਟੀ ਆ ਜਮ੍ਹਾਂ ਕਰਾਈ ਹੋਈ ਆ ਉਹ ਜ਼ਬਤ ਹੋਣੀ ਚਾਹੀਦੀ ਆ ਤੇ ਇਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਜਿਹੜੀ ਇਹ ਬੇਦਰਦੀ ਰਾਤ ਨੂੰ ਹੋਈ ਆ ਇਹਦੇ ਵਿੱਚ ਸਕਿਉਰਟੀ ਉੱਥੇ ਸੀ ਇਹਨਾਂ ਨੇ 9:30 ਵਜੇ ਤੋਂ ਬਾਅਦ ਮੰਦਿਰ ਕਿਉਂ ਖੋਲਿਆ ਫਿਰ ਉਸ ਤੋਂ ਬਾਅਦ ਅਗੋਂ ਮੱਥਾ ਟੇਕਣ ਤੋਂ ਬਾਅਦ 9:30 ਮੰਦਿਰ ਕਲਾ ਕੇ ਇਹ ਪਿੱਛੇ ਗਏ ਨੇ ਉਹ ਰਾਜਨੀਤਿਕ ਨੇਤਾ ਪਿਛਲੇ ਪਾਸੋਂ ਗੇਟ ਖਲਾਇਆ 10 ਵਜੇ ਤੱਕ ਰਾਤ ਨੂੰ ਮੰਦਿਰ 'ਚ ਰਹੇ ਨੇ ਅੰਦਰ ਸਾਨੂੰ ਇੱਥੇ ਪਤਾ ਲੱਗਿਆ ਕਿ ਅਸੀਂ ਤਾਂ ਬਾਹਰ ਖੜੇ ਸੀ ਲੜਾ ਸਾ ਉਹ ਬਾਹਰ ਖੜੇ ਸੀਗੇ ਅਸੀਂ ਦੇਖਿਆ ਕਾਰਨ ਅਸੀਂ ਉਧਰ ਸੈਰ ਕਰਨ ਗਏ ਸੀ ਸਾਡਾ ਸੰਗਠਨ ਹੈ ਕਈ ਵਰੀ ਇਸ ਇਕੱਠੇ ਹੁੰਦੇ ਰਹਿੰਦੇ ਆਂ ਵੀ ਅੰਦਰ ਗਏ ਨੇ ਤੇ ਉੱਥੋਂ ਬਾਹਰ ਆ ਕੇ ਫਿਰ ਇਹ ਪਿਛਲੇ ਗੇਟਸਾਂ ਨਹੀਂ ਮੜੇ ਨੇ ਅੰਦਰ ਇਹ ਤੁਹਾਨੂੰ ਪਤਾ ਲੱਗਿਆ ਰਾਧੇ ਕ੍ਰਿਸ਼ਨ ਦੇ ਮੰਦਿਰ ਚ 10 ਵਜੇ ਤੱਕ ਬੈਠੇ ਰਹੇ ਨੇ ਉਸ ਤੋਂ ਬਾਅਦ ਬਾਹਰ ਆਏ ਨੇ ਜਦੋਂ ਕਿ 9:30 ਵਜੇ ਤੋਂ ਬਾਅਦ ਕੋਈ ਵੀ ਪ੍ਰਾਈਵੇਟ ਵਿਅਕਤੀ ਭਾਵੇਂ ਜਿੱਡਾ ਵਰਜਾ ਰਾਜਨੇਤਾ ਹੋਵੇ ਕੋਈ ਹੋਵੇ ਉਹ ਮੰਦਿਰ ਦੇ ਵਿੱਚ ਨਹੀਂ ਜਾ ਸਕਦਾ ਪ੍ਰਵੇਸ਼ ਕਰ ਸਕਦਾ ਇੱਕ ਬੇਵਦੀ ਆ ਮਾਤਾ ਸੁੱਤੀ ਪਈ ਸੀ ਉਹਨੂੰ ਹਟਾਇਆ ਪਿਛਲੇ ਭਗਵਾਨਾਂ ਦਾ ਵਿਸ਼ਰਾਮ ਸੀਗਾ ਉਹਨਾਂ ਉਹਨਾਂ ਦਾ ਵਿਸ਼ਰਾਮ ਖਰਾਬ ਹੋਇਆ ਉਹਨਾਂ ਦੇ ਅੰਦਰ ਜਾਣ ਨਾਲ ਪਰ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ ਇਹ ਕਹਿੰਦੇ ਵੀ ਮੰਦਿਰ ਨੂੰ ਵਿਸ਼ਪ ਪਧਰੀ ਬਣਾਣਾ ਇਹਨਾਂ ਨੇ ਤਾਂ ਬਿਲਕੁਲ ਹੀ ਮੰਦਿਰ ਦੀ ਮर्यादा ਹੀ ਭੰਗ ਕਰਤੀ ਹੈਗੀ ਆ ਇਹ ਜਿਹੜੇ ਬੰਦੇ ਸੀਗੇ ਸਾਰੇ ਇਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ ਦਿੱਲੀ ਤੋਂ ਆਏ ਸੀ ਮਾਨਜੋ ਕੇਜਰੀਵਾਲ ਦੇ ਇਹ ਖਾਸ ਬੰਦੇ ਆ ਕੋਈ ਫੈਕਟਰੀ ਦਾ ਕੁਝ ਵੀ ਹੋ ਸਕਦੇ ਨੇ ਜਿਹੜੇ ਇਹਨਾਂ ਬਾਰੇ ਸਾਨੂੰ ਨਹੀਂ ਪਤਾ ਲੇਕਿਨ ਅਭੀ ਜਿਹੜੀ ਅੰਦਰ ਵੀਡੀਓ ਚੱਲਦੇ ਕੈਮਰੇ ਚੱਲਦੇ ਉਹਨਾਂ ਦੇ ਫੁਟੇਜ ਤੋਂ ਉਹਨਾਂ ਦਾ ਪਤਾ ਕਰ ਲੀਕ ਕੀਤਾ ਜਾ ਸਕਦਾ ਜੇ ਇਹਨਾਂ ਨੇ ਕੋਈ ਫੁਟੇਜ ਉਹ ਗਾਇਬ ਕਰਤੀ ਦਿਨ ਵਾਲੀ ਤੇ ਰਾਤ ਵਾਲੀ ਅਸੀਂ ਉਹ ਫਿਰ ਉਹਦੇ ਲਈ ਅਸੀਂ ਸੀਬੀਆਈ ਨੂੰ ਲਿਖਾਂਗੇ ਹੁਣ ਵੀ ਅਸੀਂ ਕਹਿੰਦੇ ਆ ਵੀ ਜਿਹੜੀ ਇਹ ਬੇਅਦਵੀ ਬਹੁਤ ਵੱਡੀ ਹੋਈ ਹੈ ਇਹ ਸਾਰੇ ਹਿੰਦੂਆਂ ਨੂੰ ਹਿੰਦੂਆਂ ਨੂੰ ਹਿੰਦੂਆਂ ਨੂੰ ਬੇਅਦੀ ਠੇਸ ਲੱਗੀ ਹੈ ਤੇ ਮੈਂ ਕਹਿੰਦਾ ਸੀਬੀਆਈ ਇਹਦੀ ਜਾਂਚ ਕਰੇ ਜਿਹੜਾ ਕੁਛ ਇਹ ਮੰਦਿਰ ਦੇ ਵਿੱਚ ਇੱਕੋ ਦਿਨ ਚ ਦੋ ਵਾਰੀ ਹੋਇਆ ਤੇ ਸਿਕਿਉਰਟੀ ਦਾ ਠੇਕਾ ਤੁਰੰਤ ਰੱਦ ਕੀਤਾ ਜਾਵੇ ਸਾਡੀ ਮੰਗ ਹੈ ਜੇ ਨਹੀਂ ਤਾਂ ਅਸੀਂ ਕੱਲ ਨੂੰ ਫਿਰ ਆਪਣਾ ਜਦੋਂ ਆ ਰਹੇ ਨੇ ਮਾਨ ਜੋ ਕੇਜਰੀਵਾਲ ਸਾਹਿਬ ਤੇ ਉਹ ਹੈ ਅਸੀਂ ਜੀਐਨਐਨ ਇਹਨਾਂ ਦੇ ਖਿਲਾਫ ਜਿਹੜੇ ਅਫਸਰ ਨੇ ਜਾਂ ਦੂਜੇ ਜਿਹੜੇ ਵਿਅਕਤੀ ਅੰਦਰ ਗਏ ਆ ਜਾਂ ਸਿਕਿਉਰਟੀ ਦੇ ਖਿਲਾਫ ਸਿਕਿਉਰਟੀ ਦਾ ਠੇਕਾ ਨਾ ਰੱਦ ਕੀਤਾ ਤੇ ਅਸੀਂ ਫਿਰ ਇਹ ਆਪਣਾ ਸਾਡਾ ਜਿਹੜਾ ਸੰਗਠਨ ਹੈ ਸ਼ਿਵ ਸੈਨਾ ਸੇਰੇ ਹਿੰਦ ਉਹ ਕਾਲੀਆਂ ਝੰਡੀਆਂ ਦਿਖਾਏਗਾ ਇਹਨਾਂ ਨੂੰ ਇਸ ਕੰਮ ਵਾਸਤੇ ਤੇ ਦੂਜਾ ਇੱਥੇ ਇਹ ਕਿ ਇਹਨਾਂ ਨੇ ਫੇਸਬੁਕ WhatsApp ਗਰੁੱਪ ਬਣਾਇਆ ਹੋਇਆ ਜਿਹੜਾ ਕਿ ਅਨ ਆਫੀਸ਼ੀਅਲ ਆ ਉੱਥੇ ਦਾ ਜਿਹੜਾ ਇਹਨਾਂ ਨੇ ਹਮਾਂਚੂ ਰੱਖਿਆ ਉਹ ਚਲਾ ਰਿਹਾ ਉਸ ਨੂੰ ਥਾਂ-ਥਾਂ ਫਲੈਕਸ ਲਾਏ ਹੋਏ ਨੇ ਉਹਦੇ ਵਿੱਚ ਜਿਹੜੇ ਜਿੰਨੇ ਐਡਮਿਨ ਆ ਉਹ ਸਾਰੇ ਆਮ ਆਦਮੀ ਪਾਰਟੀ ਦੇ ਬੰਦੇ ਆ ਇਹ ਲੋਕਾਂ ਨੂੰ ਜੋੜੋ ਇਹਨਾਂ ਨੇ ਮੰਦਰ ਨੂੰ ਇੱਕ ਰਾਜਨੀਤੀ ਦਾ ਅਖਾੜਾ ਬਣਾਤਾ ਮੰਦਰ ਸਨਾਤਨ ਧਰਮ ਤੇ Hindu ਧਰਮ ਦਾ ਪੂਜਣ ਜੋਗ ਸਥਾਨ ਹੈ ਨਾ ਕਿ ਇੱਕ ਰਾਜਨੀਤਿਕ ਅਖਾੜਾ ਇਹ ਸਾਡੀ ਲੋਕ ਪਟਿਆਲੇ ਦੇ ਲੋਕਾਂ ਨੂੰ ਹੋਰ ਮਾਤਾ ਦੇ ਭਗਤਾਂ ਨੂੰ ਅਪੀਲ ਹੈ ਵੀ ਇਹ ਤੋਂ ਬਾਅਦ ਅਸੀਂ ਪ੍ਰਦਰਸ਼ਨ ਵੀ ਕਰਾਂਗੇ ਤੇ ਹਿੰਦੂ ਹੋਰ ਸੰਗਠਨਾਂ ਨੂੰ ਵੀ ਬੇਨਤੀ ਆ ਵੀ ਐਡੀ ਬੜੀ ਬੇਅਦਵੀ ਹੋਈ ਆ ਸਾਡੇ ਨਾਲ ਲੱਗ ਕੇ ਇੱਕ ਅਸੀਂ ਵੱਡਾ ਪ੍ਰਦਰਸ਼ਨ ਕਰੀਏ ਤਾਂ ਜੋ ਇਹ ਮੰਦਰ ਦੇ ਉੱਤੇ ਜਿਹੜਾ ਆਮ ਆਦਮੀ ਪਾਰਟੀ ਨੇ ਕਬਜ਼ਾ ਕਰ ਲਿਆ ਜਦਕਿ ਇਹ ਮੰਦਰ ਸਾਰੇ ਭਗਤਾਂ ਦਾ ਇਹਨੂੰ ਮੁਕਤ ਕਰਾਇਆ ਜਾ ਸਕੇ ਜੈ ਕਾਲੀ ਮਾਤਾ ਇੱਕ ਮਿੰਟ ਜੀ ਕਰ ਰਹੇ ਹਾਂ ਵੀ ਜਿਹੜੀ ਬੇਅਦਵੀ ਹੋਈ ਆ ਸਾਡੇ 9 ਵਜੇ ਤੋਂ ਬਾਅਦ ਆਪਾਂ ਮੰਦਰ ਇੱਕ ਵਾਰੀ ਜਿਹੜਾ ਬੰਦ ਹੋ ਗਿਆ ਇਹ ਉਹ ਮੰਦਿਰ ਨੂੰ ਦੁਆਰੇ ਆਪਾਂ ਦਰਵਾਜ਼ੇ ਨਹੀਂ کھول ਸਕਦੇ ਠੀਕ ਹੈ ਜੀ ਚਾਹੇ ਕਿੰਨਾ ਵੀ ਵੱਡਾ ਹੋਵੇ ਕੋਈ ਚਾਹੇ ਮੁੱਖ ਮੰਤਰੀ ਮੈਂ ਕਹਿੰਦਾ ਮੁੱਖ ਮੰਤਰੀ ਜਿਹਾ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਠੀਕ ਹੈ ਜੀ ਜਿਹੜੇ ਰੂਲ ਐਂਡ ਰੈਗੂਲੇਸ਼ਨ ਸ਼ੁਰੂ ਤੋਂ ਮੰਦਿਰ ਬਾਰੇ ਨਹੀਂ ਮਨਰਿਆਦਾ ਮਾਤਾ ਦੀ ਨਹੀਂ ਬੇਅਦਵੀ ਮੰਨੀ ਜਾਂਦੀ ਹੈ ਦੇਖੋ ਜਦੋਂ ਮਾਤਾ ਇਹ ਕਿਹੜੀਆਂ ਚੀਜ਼ਾਂ ਤੁਸੀਂ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਬਸ ਰਹੇ ਹੋ ਵੀ ਇਹ ਲਿਖਤੀ ਰੋਡ ਕਿਦੋਂ ਬੰਦ ਕਰਦੇ ਹੋ ਤੁਸੀਂ ਲਿਖਤੀ ਰੋਡ ਦੇ ਵਿੱਚ ਅਸੀਂ ਸੀਬੀਆਈ ਡਾਇਰੈਕਟਰ ਨੂੰ ਵੀ ਲਿਖ ਰਹੇ ਹਾਂ ਆ ਪੰਜਾਬ ਦੇ ਗਵਰਨਰ ਨੂੰ ਵੀ ਲਿਖ ਰਹੇ ਹਾਂ ਪੰਜਾਬ ਦੇ ਗਵਰਨਰ ਨੂੰ ਵੀ ਲਿਖ ਰਹੇ ਆ ਭਾਰਤ ਦੇ ਹੋਮ ਮਿਨਿਸਟਰ ਨੂੰ ਵੀ ਲਿਖ ਰਹੇ ਆ ਤੇ ਪ੍ਰਧਾਨ ਮੰਤਰੀ ਨੂੰ ਵੀ ਅਸੀਂ ਇਹ ਲੈਟਰ ਪਾ ਰਹੇ ਆ ਵੀ ਇਹ ਬਹੁਤ ਵੱਡੀ ਘਟਨਾ ਹੈ ਛੋਟੀ ਬਟਨ ਨਹੀਂ ਹੈ ਘਟਨਾ ਨਹੀਂ ਹੈ ਅਸੀਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਵੀ ਅਪੀਲ ਕਰਦੇ ਆ ਇਸ ਦੇ ਵਿੱਚ ਸਾਡਾ ਸਾਥ ਦਿਓ ਬਹੁਤ ਵੱਡੀ ਬੇਅਦਬੀ ਹੋਈ ਹੈ ਤੇ ਬੇਅਦਬੀ ਦਾ ਇਨਸਾਫ ਮਿਲੇ ਜਿਨ੍ਹਾਂ ਨੇ ਮੰਦਰ ਬੰਦ ਹੋਣ ਤੋਂ ਬਾਅਦ ਵੀ ਜੇਡ ਬੋਟੇ ਉਹਨਾਂ ਨੂੰ ਨਹੀਂ ਪਤਾ ਸੀ ਜਿਵੇਂ ਟਾਈਮਿੰਗ ਹੁੰਦੀ ਆ ਮਾਨ ਉਹਨਾਂ ਨੂੰ ਸਭ ਕੁਝ ਪਤਾ ਸੀ ਇਹ ਆਮ ਲਈ ਦਾ ਸਭ ਕੁਝ ਹੈ ਉਹ ਖਾਸ ਸੀਗੇ ਫੀਗਾਇਦੀ ਸਕਿਉਰਟੀ ਸੀ ਮੈਂ ਸਕਿਉਰਟੀ ਨੇ ਗੇਟ ਖੋਲ੍ਹੇ ਸਕਿਉਰਟੀ ਬਾਰੇ ਤਾਂ ਅਸੀਂ ਪਹਿਲਾਂ ਹੀ ਕਹਿਤਾ ਉਹ ਤਾਂ ਬਲੈਕਲਿਸਟ ਹੋਣੀ ਚਾਹੀਦੀ ਆ ਉਹ ਜਿਹੜਾ ਬਹੁਤ ਅਸੀਂ ਸ਼ਿਕਾਇਤਾਂ ਪਹਿਲਾਂ ਕੀਤੀਆਂ ਹੋਈਆਂ ਨੇ ਆ ਸਾਨੂੰ ਐ ਸੀ ਪੂਰੀ ਆਸ ਸੀ ਕਿ ਇਹਨਾਂ ਨੂੰ ਠੇਕਾ ਨਹੀਂ ਮਿਲੇਗਾ ਕੋਈ ਵਧੀਆ ਸਕਿਉਰਟੀ ਆਏਗੀ ਲੇਕਿਨ ਉਹ ਰੇ ਲੋਕਲ ਜਿਹੜਾ ਰਾਜਨੀਤਿਕ ਹੈਗਾ ਇੱਕ ਰਣਨੀਤੀ ਕਰਦਾ ਉਹਦੀ ਚੱਲਦੀ ਆ ਪੂਰੀ ਤੇ ਉਹਨੇ ਇਹਨਾਂ ਨੂੰ ਫੇਰ ਠੇਕਾ ਦਵਾਤਾ ਤੇ ਟੈਂਡਰ ਵਗੈਰਾ ਦਾ ਪ੍ਰਕਿਰ ਟੈਂਡਰ ਨਹੀਂ ਬਸ ਅੱਗੇ ਵਧਾ ਦਿੰਦੇ ਆ ਡੇਟ ਪਿਛਲੇ 2 ਸਾਲਾਂ ਤੋਂ ਉਹਨਾਂ ਦੀ ਡੇਟ ਹੀ ਅੱਗੇ ਵੱਧ ਰਹੀ ਆ ਟੈਂਡਰ ਕਰਦੇ ਆ ਟੈਂਡਰ ਨੂੰ ਕੈਨਸਲ ਕਰ ਦਿੰਦੇ ਆ ਉਹਨਾਂ ਦੀ ਡੇਟ ਵਧਾ ਦਿੰਦੇ ਆ ਮਤਲਬ ਉਹ ਸਾਰਿਆਂ ਨੂੰ ਆਪਸ਼ਨ ਵਾਸਤੇ ਨਹੀਂ ਬੁਲਾਉਂਦੇ ਨਾ ਜੀ ਨਾ ਉਹ ਆਏ ਸੀ ਇਹ ਟੈਂਡਰ ਕੈਨਸਲ ਕਰਤੇ ਕਹਿੰਦੇ ਜਿਉਂ ਥੋੜਾ ਟਾਈਮ ਰਹਿ ਗਿਆ 7-8 ਦਾ 9 ਮਹੀਨੇ ਰਹਿ ਗਏ ਪਿਛਲੇ 2 ਸਾਲ ਤੋਂ ਇਹੀ ਚੱਲ ਰਿਹਾ ਕਿ ਮਿਲੀ ਭੁਗਤਾਂ ਜਾਂ ਮਿਲੀ ਭੁਗਤਾਂ ਨਾ ਹੋਵੇ ਤਾਂ ਸਹੀ ਟੈਂਡਰ ਹੋਵੇ ਤਾਂ ਉਹਨੂੰ ਇੱਕ ਆਦੀ ਬਦਲ ਜਾਂਦੀ ਅੰਦਰੋਂ ਪੈਸਾ ਮਿਲਣ ਦੇ ਬਾਅਦ ਨੂੰ ਅੰਦਰੋਂ ਇਨੀਆਂ ਜੇਬਾਂ ਕੱਟੀਆਂ ਗਈਆਂ ਨੇ ਠੀਕ ਹੈ ਨਾ ਜੇ ਸਿਕਿਉਰਟੀ ਉੱਥੇ ਲਗਾਈ ਹੈ ਸਿਕਿਉਰਟੀ ਦਾ ਕੰਮ ਹੈ ਜੇਬਾਂ ਘਟਨੀਆਂ ਨਹੀਂ ਰੁਕੀਆਂ ਤੇ ਇਹ ਆਪਣਾ ਬੱਕਰਾ ਚੋਰੀ ਹੋਇਆ 4/10 ਨੂੰ ਉਹਦੀ ਵੀ ਵੀਡੀਓ ਉੱਥੇ ਹੈਗੀ ਆ 4/10 ਨੂੰ ਸਿਕਿਉਰਟੀ ਦੇ ਬੰਦੇ ਨੇ ਬੱਕਰਾ ਚੋਰੀ ਕਰਕੇ ਵੇਚਿਆ ਜੇ ਸਿਕਿਉਰਟੀ ਚੋਰੀ ਕਰਦੀ ਹੈ ਸਿਕਿਉਰਟੀ ਕਿਵੇਂ ਹੈ ਸਿਕਿਉਰਟੀ ਕਰ ਸਕਦੀ ਹੈ ਮੰਦਿਰ ਦੀ 4/10 2025 ਨੂੰ ਦਿਨ ਨੂੰ 11:30 ਵਜੇ ਕੈਮਰੇ ਸੀਸੀਟੀਵੀ ਕੈਮਰੇਜ਼ ਰਿਕਾਰਡ ਹੈ ਬਰਾਤ ਸਿਕਿਉਰਟੀ ਦਾ ਕਰਮਚਾਰੀ ਉੱਥੋਂ ਬੱਕਰਾ ਚੋਰੀ ਕਰਕੇ ਆਮ ਭਗਤਾਂ ਨੂੰ ਵੇਚ ਰਿਹਾ ਤੇ ਉਸ ਤੋਂ ਵੱਡੀ ਮਾੜੀ ਗੱਲ ਕੀ ਹੋ ਗਈ ਇਹ ਚੋਰਾਂ ਨੂੰ ਕੀ ਫੜਨਗੇ ਜਦ ਖੁਦ ਹੀ ਚੋਰ ਹੈ ਸ਼ਰਾਬ ਇਹ ਲੈ ਕੇ ਜਾਂਦੇ ਅੰਦਰ ਸਾਰਾ ਹੋਰ ਸਮਾਨ ਇਹ ਲੈ ਕੇ ਜਾਂਦੇ ਆ ਮੇਰਾ ਸਿਕਿਉਰਟੀ ਵਾਲੇ ਕੰਮ ਕੀ ਹੈ ਕਰੋੜਾ ਰੁਪਿਆ ਇਹਨਾਂ ਨੂੰ ਦਿੱਤਾ ਜਾ ਰਿਹਾ ਇਹ ਮੰਦਿਰ ਦਾ ਫਿਰ ਇਹ ਸਿਕਿਉਰਟੀ ਦਾ ਕੰਮ ਕੀ ਹੈ ਸਿਕਿਉਰਟੀ ਕਰਦੀ ਕੀ ਹੈ ਰਾਤ ਨੂੰ 9:30 ਜੇ ਗੇਟ ਕੋਲ ਰਹੀ ਆ ਸਿਕਿਉਰਟੀ ਇਹ ਕੰਮ ਕਰਦੀ ਆ ਸਿਕਿਉਰਟੀ ਦਾ ਕੰਮ ਹੈ ਮੰਦਿਰ ਦੇ ਵਿੱਚ ਆਏ ਭਗਤਾਂ ਨੂੰ ਸਹੂਲਤ ਦੇਣਾ ਜੇ ਕੋਈ ਲਾਈਨ ਆ ਉਹਨੂੰ ਸਿੱਧੀ ਕਰਕੇ ਬੰਦੇ ਨੂੰ ਆਰਾਮ ਨਾਲ ਮੱਥਾ ਟੇਕਾ ਇਹ ਤਾਂ ਭਗਤਾਂ ਨੂੰ ੱੱਕੇ ਮਾਰਦੇ ਆ ਸਾਡੇ ਬਹੁਤ ਜ਼ਿਆਦਾ ਸ਼ਿਕਾਇਤਾਂ ਸੀ ਨਹੀਂ ਇਹਨਾਂ ਦੀ ਆਪਣਾ ਕੀ ਕਟਵਾਲੀ ਦੇ ਵਿੱਚ ਵੀ ਸ਼ਿਕਾਇਤ ਗਈ ਜਿਹੜਿਆਂ ਦੇ ਸੁਪਰਵਾਈਜ਼ਰ ਹੈ ਉਹ ਵੀ ਸਾਰੇ ਇਦਾਂ ਦੇ ਹਨ ਉਹਨਾਂ ਦੀਆਂ ਕਿੰਨੀਆਂ ਸ਼ਿਕਾਇਤਾਂ ਹੋ ਚੁੱਕੀਆਂ ਨੇ ਉਹੀ ਰੱਖਿਆ ਹੋਏ ਨੇ ਕਿ ਉਹੀ ਦੂਜਾ ਬੰਦਾ ਜਿਹੜਾ ਚੰਗਾ ਆਏਗਾ ਉਹ ਇਹ ਜਗ੍ਹਾ ਮਲੇ ਨਹੀਂ ਕਰੇਗਾ ਇਸ ਲਈ ਉਹਨੂੰ ਐੱਖ ਦੇ ਨਹੀਂ ਇਹਨਾਂ ਨੇ ਜਿੰਨੇ ਬੰਦੇ ਰੱਖੇ ਹੋਏ ਨੇ ਸੁਪਰਵਾਈਜ਼ਰ ਵੀ ਸਾਰੇ ਉਹ ਨੇ ਜਿਹੜੇ ਕਿ ਡਿਫਾਲਟਰ ਨੇ ਸੀ ਦੇ ਮੈਂਬਰ ਉਹ ਹੋਣੇ ਚਾਹੀਦੇ ਨੇ ਜਿਹੜੇ ਰੋਜ਼ ਮੱਥਾ ਟੇਕਣ ਆਉਂਦੇ ਆ ਔਰ ਮਾਤਾ ਦੇ ਪੱਕੇ ਸ਼ਰਧਾਲੂ ਆ ਔਰ ਕਿਸੇ ਪੱਖਪਾਤ ਤੋਂ ਕੰਮ ਕਰ ਸਕਦੇ ਜਾਂ ਅੰਦਰ ਆ ਕੇ ਜਿਹੜਾ ਵੀ ਕੋਈ ਮੰਦਰ ਚ ਮਾਤਾ ਸੁੰਦਰਤਾ ਦੇ ਪ੍ਰਤੀ ਹੋੜ ਦੇ ਪ੍ਰਤੀ ਕੰਮ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰ ਉਹਨਾਂ ਚੋਂ ਮੈਂਬਰ ਹੋਣਗੇ ਤੇ ਡਿਪਟੀ ਕਮਿਸ਼ਨਰ ਪਟਿਆਲਾ ਚੇਅਰਮੈਨ ਹੋਣਗੇ ਕਿਉਂ ਜਿਹੜਾ ਚੇਅਰਮੈਨ ਇਹਨਾਂ ਨੇ ਲਾਤਾ ਉਹ ਤਾਂ ਕਦੇ ਮਿਲਿਆ ਹੀ ਨਹੀਂ ਜਿਹੜਾ ਇਹਨਾਂ ਨੇ ਚੇਅਰਮੈਨ ਲਾਇਆ ਸੀਗਾ ਉਹਨੇ ਬੈਠਦਾ ਹੀ ਨਹੀਂ ਅਸੀਂ ਜੇ ਸਾਡੀ ਕੋਈ ਕੰਪਲੇਟ ਹੁੰਦੀ ਸੀ ਪਹਿਲਾਂ ਇਹ ਬਹੁਤ ਵੱਡਾ ਮੁੱਦਾ ਹੈ ਤੇ ਅਸੀਂ ਡਿਊਟੀ ਕਮਿਸ਼ਨਰ ਪਟਿਆਲਾ ਨੂੰ ਅਪਰੋਚ ਕਰ ਲੈਂਦੇ ਸੀ ਜਾ ਕੇ ਮਿਲ ਲੈਂਦੇ ਸੀ ਤੇ ਉਹ ਸਾਡਾ ਸਮੱਸਿਆ ਦਾ ਹੱਲ ਕਰ ਦਿੰਦੇ ਸੀ ਹੁਣ ਤਾਂ ਇਹਨਾਂ ਨੇ ਸਾਰੀ ਉਹੀ ਬਦਲਤੀ ਕਾਇ ਹੀ ਬਦਲਤੀ ਵੇ ਬਣਾਤਾ ਚੇਅਰਮੈਨ ਨੂੰ ਲੱਭੀ ਜਾਓ ਕਿੱਥੇ ਮਿਲੂਗਾ ਐਸੇ ਡਿਪਟੀ ਕਮਿਸ਼ਨਰ ਚੇਅਰਮੈਨ ਸੀ ਔਰ ਜਿੱਦੰਦੇ ਪ੍ਰੀ ਇਹ ਆਪਣੇ ਡਿਪਟੀ ਕਮਿਸ਼ਨਰ ਪਟਿਆਲਾ ਆਏ ਨੇ ਇਹਨਾਂ ਨੇ ਇੰਨਾ ਕੰਮ ਕੀਤਾ ਜੇ ਅਸੀਂ ਕੋਈ ਮੰਦਰ ਦੀ ਸ਼ਿਕਾਇਤ ਲੈ ਕੇ ਗਏ ਆ ਇਹਨਾਂ ਨੇ ਤੁਰੰਤ ਕਾਰਵਾਈ ਕੀਤੀ ਇਹ ਕਿਹੜੇ ਕਿਹਦਾ ਨੇ ਇਹ ਆਪਣੇ ਪ੍ਰੀਤੀ যাদব ਜੀ ਅੱਛਾ ਜੀ ਇਹਨਾਂ ਨੇ ਜੇ ਅਸੀਂ ਕੋਈ ਵੀ ਸ਼ਿਕਾਇਤ ਲੈ ਕੇ ਗਏ ਇਹਨਾਂ ਨੇ ਤੁਰੰਤ ਨਿਪਟਾਰਾ ਕੀਤਾ ਮੈਂ ਇਸ ਤੋਂ ਵਧੀਆ ਡਿਪਟੀ ਕਮਿਸ਼ਨਰ ਪਟਿਆਲਾ ਜਿੰਨੇ ਦੇਖਿਆ ਜੀ ਨੇ ਮੰਦਰ ਲਈ ਇੰਨਾ ਵਧੀਆ ਕੰਮ ਕੀਤਾ ਹੋਰ ਬਹੁਤ ਵਧੀਆ ਕੰਮ ਕੀਤਾ ਸੁਧਾਰ ਕੀਤਾ ਮਜ਼ਮਾ ਦੇ ਜਿੰਨੇ ਵੀ ਅਸਮਾਨ ਘਰੇ ਲੈ ਕੇ ਜਾਂਦੇ ਸੀ ਹੋਰ ਜੀ ਸਭ ਕੁਝ ਬੰਦ ਕੀਤਾ ਹੋਰ ਵੀ ਜਿੰਨੀ ਭਗਤਾਂ ਨਾਲ ਠੱਗੀ ਹੁੰਦੀ ਸੀ ਮੈਕਸਿਮਮ ਕੋਸ਼ਿਸ਼ ਕੀਤੀ ਬੰਦ ਕਰਨ ਦੀ ਪਰ ਜ्यादा ਇਹਨਾਂ ਨੇ ਚੇਅਰਮੈਨ ਲਾਤਾ ਹਾਈ ਪਾਵਰ ਪਰਟੀਟੀ ਰੋਲਾ ਪਾਤਾ ਹਾਈ ਪਾਵਰ ਕਮੇਟੀ ਬਣਾਤੀ ਉਦੋਂ ਦੇ ਡਿਪਟੀ ਕਮਿਸ਼ਨਰ ਜੀ ਆਪਣੇ ਹਿਸਾਬ ਨਾਲ ਜਿੰਨੀ ਕੋ ਕੰਮ ਕਰ ਸਕਦੇ ਉਹਨਾਂ ਕਰਦੇ ਡਿਪਟੀ ਕਮਿਸ਼ਨਰ ਨਹੀਂ ਹੈਗੇ ਉਹਦੇ ਦਾ ਇੱਥੇ ਨਹੀਂ ਹੈਗੇ ਫੈਕਟਰੀਆਂ ਲੇਕਿਨ ਚੇਅਰਮੈਨ ਉਹ ਸੀਗਾ ਮੈਂ ਤਾਂ ਅੱਜ ਦੀ ਡੇਟ 'ਚ ਕਹਿੰਦਾ ਹੁਣ ਚੇਅਰਮੈਨ ਹੈ ਕਿ ਹੁਣ ਜਦੋਂ ਚੇਅਰਪਰਸਨ ਇਹ ਕਰ ਡਿਜ਼ਾਈਨ ਕਰ ਗਿਆ ਉਹਦੇ ਨਾਲ ਮੈਂਬਰ ਤਾਂ ਰਹੇ ਨਹੀਂ ਪਰ ਇਹ ਧੱਕੇ ਨਾਲ ਅੰਦਰ ਜਿਹੜੇ ਉਹਨਾਂ ਦੇ ਮੈਂਬਰ ਹੈ ਕਿ ਉਹਨਾਂ ਦੀ ਸਰਕਾਰ ਆ ਇਹਨਾਂ ਦੀ ਪੁਲਿਸ ਆ ਤੇ ਇਹਨਾਂ ਦੇ ਬੰਦੇ ਹੀ ਅੰਦਰ ਕੰਮ ਕਰ ਰਹੇ ਨੇ ਜਿੰਨੇ ਵੀ ਬੰਦੇ ਅੰਦਰ ਕੰਮ ਕਰ ਰਹੇ ਨੇ ਇਸ ਟਾਈਮ ਉਹ ਮੈਕਮੇਟੀ ਮੈਂਬਰ ਹੈ ਉਹ ਮੈਂ ਕਹਿੰਦਾ ਲੀਗਲੀ ਦੱਸਣ ਮੈਨੂੰ ਕਿਵੇਂ ਉਹ ਮੈਂਬਰ ਰਹਿ ਕੇ ਇੱਕ ਚੇਅਰਮੈਨ ਨੂੰ ਰეკਮੈਂਡ ਕਰਿਆ ਸੀ ਸਰਕਾਰ ਅਪਰੂਵ ਕਰਦੀ ਆ ਫਿਰ ਹੁਣ ਚੇਅਰਮੈਨ ਚੇਅਰਪਰਸਨ ਤਾਂ ਛੱਡ ਗਿਆ ਹੁਣ ਜਿਹੜਾ ਨਵਾਂ ਚੇਅਰਮੈਨ ਆਊਗਾ ਚੇਅਰਪਰਸਨ ਆਊਗਾ ਕੋਈ ਵੀ ਆਊਗਾ ਚੇਅਰਮੈਨ ਤੋਂ ਬਣ ਨਹੀਂ ਸਕਦਾ ਕਿਉਂ ਇਹ ਗੋਲਕਪੰਡਾ ਮਾਤਾ ਦਾ ਮੰਦਰ ਚੇਅਰਪਰਸਨ ਆਊਗਾ ਉਹ ਮੈਂਬਰ ਸਿਲੈਕਟ ਕਰੂਗਾ ਦੁਆਰਾ ਗਵਰਨਮੈਂਟ ਅਪਰੂਵ ਕਰੂਗੀ ਇਹ ਹੈ ਹੀ ਨਹੀਂ ਆ ਲੇਕਿਨ ਠੀਕ ਆ ਇਹਨਾਂ ਦੀ ਸਰਕਾਰ ਆ ਜਿਵੇਂ ਕਹਿੰਦੇ ਸਾਡੇ ਦੇ ਦੇ ਵਿੱਚ ੱੱਕਾ ਰਾਤ ਚੱਲਦਾ ਹੁਣ ੱੱਕਾ ਰਾਤ ਚੱਲ ਰਿਹਾ ਸਭ ਇਕਦਸਾਂ ਤਲਾ ਨਾਮ ਲੈਣਾ ਤਾਂ ਇਕਰਮ ਜੈ ਮਾ ਕਾਲੀ ਹਰ ਹਾਰ ਮਹਾਦੇਵ ਮੈਂ ਸ਼ਿਵ ਸੈਨਾ ਸ਼ੇਰੇ ਹਿੰਦ ਜ਼ਿਲ੍ਹਾ ਪ੍ਰਧਾਨ ਗੁਰਜੋਤਪਾਲ ਜੀ ਜਿਹੜਾ ਅੱਜ ਦੀ ਇਹ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਇਹਦੇ ਵਿੱਚ ਜਿਹੜਾ ਵਾਰ-ਵਾਰ ਕਾਲੀ ਮਾਤਾ ਮੰਦਿਰ ਦੇ ਵਿੱਚ ਬੇਅਦਬੀਆਂ ਹੋ ਰਹੀਆਂ ਪਰ ਅੱਜ ਤੱਕ ਨਾ ਕੋਈ ਪ੍ਰਸ਼ਾਸਨ ਨੇ ਪੁਲਿਸ ਤੇ ਕਿਸੇ ਦੇ ਵੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਸਾਡੇ ਜਿਹੜੇ ਭਗਤਾਂ ਦਾ ਕਰੋੜਾਂ ਭਗਤਾਂ ਦਾ ਰੋ ਰੋ ਕੇ ਦੁਖੀ ਹੋ ਕੇ ਬੁਰਾ ਹਾਲ ਹੋ ਜਾਂਦਾ ਪਰ ਇਹ ਪ੍ਰਸ਼ਾਸਨ ਤੇ ਪੁਲਿਸ ਉਸ ਗੱਲਾਂ ਨੂੰ ਦਬਾ ਦਿੰਦੀ ਹੈ ਹੁਣ ਜਿਹੜਾ ਨਵਾਂ ਇਨਸੀਡੈਂਟ ਹੋਇਆ ਹੈ 26 ਤਰੀਕ ਨੂੰ ਇੱਕ ਲੜਕੀ ਆਪਣਾ ਗੋਲਕ ਦੇ ਉੱਪਰ ਚੜ ਗਈ ਤੇ ਜਿਹੜੀ ਉੱਥੇ ਸਿਕਿਉਰਿਟੀ ਸੀ ਸਿਕਿਉਰਿਟੀ ਨੇ ਉਸਨੂੰ ਰੋਕਿਆ ਨਹੀਂ ਮਜਬੂਰੀ ਦੇ ਵਿੱਚ ਜਿਹੜੇ ਉੱਪਰ ਪੰਡਿਤ ਸੀਗੇ ਤੇ ਸੇਵਾਦਾਰ ਸੂਨਾਂ ਨੇ ਉਹਨੂੰ ੱੱੱ ਧੱਪੇ-ਤੁੱਕੇ ਮਾਰ ਕੇ ਰੋਕਿਆ ਮਗਰ ਇੱਕ ਜਿਹੜੀ ਵੱਡੀ ਘਟਨਾ ਹੋਣ ਤੋਂ ਬਚੀ ਤਾਂ ਸਹੀ ਪਰ ਬੇਅਦਬੀ ਮਾਤਾ ਦੀ ਹੋ ਗਈ ਦੂਸਰੀ ਜਿਹੜੀ ਘਟਨਾ ਦਾ ਹੈ ਰਾਤ ਨੂੰ ਇਹਨਾਂ ਨੇ ਦਿੱਲੀ ਤੋਂ ਕੁਝ ਕੇਜਰੀਵਾਲ ਸਾਹਿਬ ਦੇ ਖਾਸ ਬੰਦੇ ਆਏ ਐ ਮੰਦਰ ਬੰਦ ਹੋਣ ਤੋਂ ਬਾਅਦ ਉਹ ਮੰਦਰ ਦੇ ਵਿੱਚ ਐਂਟਰ ਕੀਤੇ ਆ ਆਫੀਸਰ ਇਹਨਾਂ ਦੇ ਨਾਲ ਸੀਗੇ ਇਹ ਜਿਹੜੀ ਬੇਅਦਬੀ ਹੈ ਇਹਨਾਂ ਨੇ ਤਾਂ ਆਪਣੇ ਘਰ ਦਾ ਰਾਜ ਹੀ ਸਮਝ ਲਿਆ ਤੁਸੀਂ ਜਿਹੜਾ ਡਿਵੈਲਪਮੈਂਟ ਕਰ ਰਹੇ ਹੋ ਜਿਹੜੀ ਵੀ ਤੁਸੀਂ ਰਾਜਨੀਤੀ ਮੰਦਰ ਦੇ ਵਿੱਚ ਕਰ ਰਹੇ ਹੋ ਇਹ ਠੀਕ ਨਹੀਂ ਹੈ ਤੇ ਜਿਹੜੀ ਤੁਸੀਂ ਇਹ ਬੇਅਦਬੀ ਕੀਤੀ ਹੈ ਆਪਣਾ ਕੇਜਰੀਵਾਲ ਸਾਹਿਬ ਦੇ ਜਿਹੜੇ ਨੇਤਾ ਲੋਗ ਆਏ ਆ ਉਹਨਾਂ ਦੇ ਵਿੱਚ ਸ਼ਾਇਦ ਇੱਕ ਕਿਸੇ ਦਾ ਨਾਮ ਜਿਹੜਾ ਆ ਰਿਹਾ ਸਾਨੂੰ ਪਤਾ ਲੱਗਿਆ ਕਮਲ ਬੰਸਲ ਹੈ ਜਿਹੜਾ ਕਿ ਚੇਅਰਮੈਨ ਹੀ ਇੱਕ ਤਰ੍ਹਾਂ ਦਾ ਬਣਾ ਰੱਖਿਆ ਇਹ ਖੁਦ ਹੀ ਜਦੋਂ ਬੇਅਦਬੀਆ ਕਰ ਰਹੇ ਆ ਇਹ ਕੀ ਸੁਧਾਰ ਕਰਨਗੇ ਰક્ષਕ ਹੀ ਹੁਣ ਪੱਖਪਾਤਕ ਬਣ ਗਏ ਚੁਕੇ ਆ ਇਸ ਲਈ ਅਸੀਂ ਜਿਹੜੇ ਆ ਆਪਣਾ ਪਹਿਲਾ ਡੀਸੀ ਸਾਹਿਬ ਕੋਲ ਚਾਰਜ ਸੀ ਚੇਅਰਮੈਨ ਸੀ ਅਸੀਂ ਉਹਨਾਂ ਕੋਲ ਜਾਂਦੇ ਸੀ ਸਾਡੇ ਸਾਨੂੰ ਬਾਈ ਵੀ ਹੁੰਦੀ ਸੀ ਤੇ ਉਹ ਅੱਛਾ ਕੰਮ ਵੀ ਕਰਦੇ ਸੀ ਹੁਣ ਜਿਹੜੇ ਮੈਂਬਰ ਲਗਾਏ ਆ ਮੋਟੀ ਸਾਮੀਆਂ ਇਹਨਾਂ ਨੇ ਕਦੇ ਮਤਲਬ ਆਣਾ ਨਹੀਂ ਆ ਮੰਦਰ ਦੇ ਵਿੱਚ ਹੁਣ ਹੀ ਸਾਨੂੰ ਦਿਖਣੇ ਸ਼ੁਰੂ ਹੋਏ ਆ ਇਹਨਾਂ ਨੂੰ ਪਤਾ ਨਹੀਂ ਭਗਤਾਂ ਨੂੰ ਕੀ ਪ੍ਰੋਬਲਮ ਆ ਰਹੀ ਆ ਕਿਸੇ ਨੂੰ ਕੀ ਪ੍ਰੋਬਲਮ ਆ ਰਹੀ ਆ ਇਹ ਇੱਕ ਰਾਜਨੀਤਿਕ ਕਰ ਰਹੇ ਆ ਆਪਣੇ ਆਪਣੀ ਡੈਸ਼ਵਾਜੀ ਕਰ ਰਹੇ ਆ ਅਸੀਂ ਸਿੱਧੀ ਜੀ ਗੱਲ ਦੱਸੀ ਏ ਇਹਨਾਂ ਨੂੰ ਮੰਦਰ ਤੋਂ ਕੋਈ ਲੇਗਾ ਨਹੀਂ ਕੋਈ țeਗਾ ਨਹੀਂ ਹੈਗਾ ਹੁਣ ਅਸੀਂ ਚਲੋ ਇਹਨਾਂ ਦੀ ਭਗਵੰਤ ਮਾਨ ਕੇਜਰੀਵਾਲ ਸਾਹਿਬ ਦੀ ਤਾਰੀਫ ਕਰਦੇ ਆ ਕਿ ਇਹ ਮੰਦਿਰ ਦੇ ਲਈ ਬਹੁਤ ਅੱਛਾ ਮਾਡਲ ਲੈ ਕੇ ਆਏ ਆ ਬਹੁਤ ਸੁੰਦਰ ਬਣਾਣਗੇ ਮਗਰ ਜਿਸ ਮੰਦਿਰ ਦੇ ਵਿੱਚ ਮर्यादा ਨਹੀਂ ਦੇਵੀ ਮਾਤਾ ਦਾ અપਮਾਨ ਹੋ ਰਿਹਾ ਤਾਂ ਇਹ ਸਾਰਾ ਕੁਝ ਮਿੱਟੀ ਹੈ ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ ਇਸ ਲਈ ਅਸੀਂ ਇਹ ਪੰਜਾਬ ਸਰਕਾਰ ਨੂੰ ਵੀ ਚਲੋ ਬੇਨਤੀ ਕਰਦੇ ਆ گورنر ਸਾਹਿਬ ਨੂੰ ਵੀ ਅਸੀਂ ਲੈਟਰ ਪਾਵਾਂਗੇ ਚੀਫ ਸੈਕਟਰੀ ਨੂੰ ਪਾਵਾਂਗੇ ਸੀਏਬੀ ਸੀਬੀਆਈ ਨੂੰ ਤਾਂ ਅਸੀਂ ਇਹਦੀ ਮੰਗ ਵੀ ਕਰਾਂਗੇ ਕਿ ਜਿਹੜੀ ਵਾਰ-ਵਾਰ ਬੇਅਦਬੀਆਂ ਹੋ ਰਹੀਆਂ ਕਿਉਂ ਹੋ ਰਹੀਆਂ ਔਰ ਜਿਹੜੀ ਵੀ ਬੇਅਦਬੀ ਕਰਦਾ ਹੈ ਹੁਣ ਜਿਹੜਾ ਆਪਣਾ ਮੈਨੇਜਰ ਹੈ ਜਾਂ ਸਕਿਉਰਟੀ ਇਹਨਾਂ ਦਾ ਕਾਦੇ ਲਈ ਪਿਠਾ ਰੱਖੇ ਆ ਹਜ਼ਾਰਾਂ ਰੁਪਿਆ ਲੱਖਾਂ ਰੁਪਿਆ ਇਹ ਬਰਬਾਦ ਕਰ ਰਹੇ ਆ ਇਹਨਾਂ ਦੇ ਉੱਪਰ ਜਿਹੜਾ ਇਹਨਾਂ ਦਾ ਕੰਮ ਹੈ ਇਹਨਾਂ ਨੂੰ ਚਾਹੀਦਾ ਹੈ ਕਿ ਵੀ ਇਹ ਜਿਹੜੇ ਵੀ ਕੋਈ ਕੋਈ ਬੇਅਦਬੀ ਕਰਦਾ ਉਹ ਪਰ ਪੁਲਿਸ ਕੇਸ ਹੋਣਾ ਚਾਹੀਦਾ ਜਦੋਂ ਇਹ ਪੁਲਿਸ ਕੇਸ ਨਹੀਂ ਹੋएगा ਹਰ ਕੋਈ ਮੰਦਰ ਦੀ ਬੇਅਦਬੀ ਕਰੇਗਾ ਉਹੀ ਮੰਦਰ ਦੇ ਨਾਲ ਹੁੰਦਾ ਆ ਰਿਹਾ ਅਸੀਂ ਇਹ ਹੁਣ ਮੰਗ ਕਰਦੇ ਜਿਹੜੀ ਸਕਿਉਰਟੀ ਕਰੋੜਾਂ ਰੁਪਿਆ ਸਾਲ ਦਾ ਮੰਦਰ ਦੇ ਗੋਲਫ ਫੰਡ ਦੇ ਵਿੱਚੋਂ ਲੁੱਟ ਰਹੇ ਆ ਨਾ ਤਾਂ ਇਹਨਾਂ ਤੋਂ ਜੇਬ ਕਤਰੇ ਰੁਕ ਰਹੇ ਆ ਨਾ ਹੀ ਇਹਨਾਂ ਤੋਂ ਚੋਰੀਆਂ ਰੁਕ ਰੀਆਂ ਸ਼ਰਾਬ ਦੀ ਸਮੰਗਲਿੰਗ ਇਹ ਕਰ ਰਹੇ ਆ ਮੰਦਰ ਚੋਂ ਸਮਾਨ ਇਹ ਚੋਰੀ ਕਰ ਰਹੇ ਆ ਅਸੀਂ بار بار ਡੀਸੀ ਸਾਹਿਬ ਨੂੰ ਵੀ ਇਹ ਸਾਰੀਆਂ ਮੰਗਾ ਦੇ ਰਹੇ ਆ ਵੀ ਜਿਹੜੇ ਟਾਈਮ ਦੇ ਨਾਲ ਕਿਸ ਟਾਈਮ ਇਹਨਾਂ ਨੇ ਕੀ ਕੀਤਾ ਸਭ ਕੁਝ ਇਹਨਾਂ ਨੂੰ ਦੇ ਰਹੇ ਆ ਮਗਰ ਰਾਜਨੀਤਿਕ ਸ਼ਰਨ ਦੇ ਕਾਰਨ ਜਾਂ ਮਿਲੀਭੁਗਤ ਦੇ ਕਾਰਨ ਇਹਨਾਂ ਉੱਤੇ ਅੱਜ ਤੱਕ ਕੋਈ ਐਕਸ਼ਨ ਨਹੀਂ ਹੋਇਆ ਇਹ ਸ਼ਰੀਆਮ ਕਹਿੰਦੇ ਆ ਕਿ ਸਾਡਾ ਜੋ ਮਨ ਕਰੇਗਾ ਅਸੀਂ ਉਹ ਕਰਾਂਗੇ ਮਗਰ ਅਸੀਂ ਵੀ ਆਪਣੀ ਜਾਨ ਤਲੀ ਦੇ ਉੱਤੇ ਧਰ ਕੇ ਚਾਹੇ ਸਾਨੂੰ ਚਾਹੇ ਰਾਜਨੀਤੀ ਆ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਅਸੀਂ ਸਿਰਫ ਮਹਾਮੈ ਤੋਂ ਡਰਦੇ ਆ ਅਸੀਂ ਜਿਹੜੀ ਇਹ ਚਾਹੇ ਕੇਜਰੀਵਾਲ ਆ ਭਗਵੰਤ ਮਾਨ ਆ ਜੇਕਰ ਇਹਨਾਂ ਦੇ ਉੱਪਰ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਕੱਲ ਨੂੰ ਜਿਹੜੇ ਕੇਜਰੀਵਾਲ ਸਾਹਿਬ ਜਾਂ ਮੁੱਖ ਮੰਤਰੀ ਆ ਰਹੇ ਆ ਸਾਡਾ ਸੰਗਠਨ ਤੇ ਹੋਰ ਅਸੀਂ ਸਾਰਿਆਂ ਨੂੰ ਪਟਿਆਲੇ ਵਾਸੀਆਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਸਾਡੇ ਨਾਲ ਮਿਲਣ ਆ ਕੇ ਅਸੀਂ ਕਾਲੀ ਝੰਡਾ ਇਹਨਾਂ ਨੂੰ ਦਿਖਾਵਾਂਗੇ ਜੇਕਰ ਕੋਈ ਕਾਰਵਾਈ ਨਹੀਂ ਕਰਦੇ ਜਲਦੀ ਤੋਂ ਜਲਦੀ ਇਹਨਾਂ ਨੂੰ ਸਿਕਿਉਰਿਟੀ ਦਾ ਜਿਹੜਾ ਠੇਕਾ ਉਹ ਰੱਦ ਕਰ ਦੇਣਾ ਚਾਹੀਦਾ ਤੇ ਜਿਹੜਾ ਉਹਨਾਂ ਦਾ ਪੈਸਾ ਉਹਨਾਂ ਨੇ ਜਮ੍ਹਾਂ ਕਰਾਇਆ ਤੇ ਉਹਨਾਂ ਨੇ ਕੀ ਕੀ ਇਸ ਦੇ ਵਿੱਚੋਂ ਕਾਲੀ ਮਾਤਾ ਮੰਦਰ ਚੋਂ ਲੁੱਟਿਆ ਉਸ ਦੀ ਸਾਰੇ ਦੀ ਜਾਂਚ ਹੋਣੀ ਚਾਹੀਦੀ ਹੈ ਇਹ ਸਾਡੀ ਮੰਗ ਹੈ ਇਹ ਕਰ ਇਹ ਜਿਹੜੀ ਬੇਅਦਬੀ ਹੋਈ ਆ ਜਾਂ ਜਿਹੜੀ ਸਿਕਿਉਰਿਟੀ ਮਾਤਾ ਦੇ ਮੰਦਰ ਨੂੰ ਲੁੱਟ ਰਹੀਆਂ ਨੇ ਉਹਦੇ ਉੱਤੇ ਕੋਈ ਐਕਸ਼ਨ ਸਰਕਾਰ ਵੱਲੋਂ ਨਹੀਂ ਲਿੱਤਾ ਗਿਆ ਤਾਂ ਅਸੀਂ ਕੱਲ ਨੂੰ ਇੱਕ ਪ੍ਰੋਗਰਾਮ ਤਾਂ ਬਣਾਇਆ ਹੋਇਆ ਕਿ ਜਿਹੜੇ ਕੇਜਰੀਵਾਲ ਸਾਹਿਬ ਜਾਂ ਮੁੱਖ ਮੰਤਰੀ ਸਾਹਿਬ ਆ ਰਹੇ ਆ ਅਸੀਂ ਇਹਨਾਂ ਨੂੰ ਕਾਲੀਆਂ ਚੰਡੀਆਂ ਦਿਖਾਵਾਂਗੇ ਇਸ ਤੋਂ ਇਲਾਵਾ ਵੀ ਜੇਕਰ ਫੇਰ ਵੀ ਸਾਡੀ ਸੁਣਵਾਈ ਨਾ ਹੋਈ ਤਾਂ ਅਸੀਂ ਆਪਣੇ ਆ ਪੂਰੇ ਸੰਗਠਨ ਨਾਲ ਤੇ ਬਾਕੀ ਜਿੰਨੇ Hindu ਧਰਮ ਧਰਮ ਦੇ ਨੇਤਾ ਲੋਗ ਹੈਗੇ ਆ ਜਾਂ ਫਿਰ ਜਿਹੜੇ ਰਾਜਨੀਤਿਕ ਲੋਗ ਹੈਗੇ ਆ ਕਿਉਂਕਿ ਇਹਨਾਂ ਨੇ ਜਿਹੜੀ ਆਪ ਪਾਰਟੀ ਹੈ ਇਹਨਾਂ ਨੇ ਇੱਕ ਮੰਦਰ ਨੂੰ ਆਪਣਾ ਰਾਜਨੀਤਿਕ ਖਾੜਾ ਬਣਾ ਲਿਆ ਇਨਾ ਦੇ ਕਿਸੇ ਦਾ ਕੋਈ ਵਿੱਚ ਕੰਟਰੀਬਿਊਸ਼ਨ ਨਹੀਂ ਮਹਾਰਾਜਾ ਭੁਪਿੰਦਰ ਸਿੰਘ ਨੇ ਮੰਦਿਰ ਬਣਾਇਆ ਸੀਗਾ ਉਹਨਾਂ ਨੇ ਵੀ ਦੇਖੋ ਮਾਤਾ ਦੀ ਮਰਿਆਦਾ ਨੂੰ ਨਹੀਂ ਤੋੜਿਆ ਜਦੋਂ ਕਿ ਉਦੋਂ ਲੋਕਤੰਤਰ ਨਹੀਂ ਸੀਗਾ ਉਹਨਾਂ ਨੇ ਸਾਰਾ ਪੈਸਾ ਹੁਣ ਜਿਹੜਾ ਵੀ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਜਿਹੜਾ ਪੈਸਾ ਲੱਗ ਰਿਹਾ ਉਹ ਪਖਤਾਂ ਦਾ ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਉਸ ਨੂੰ ਅਸੀਂ ਨਾ ਹੀ ਜਿਹੜੇ ਸਿਕਿਉਰਟੀ ਨੂੰ ਕੋਰੋਨਾ ਤੇ ਬਰਬਾਦ ਕਰ ਰਹੇ ਨਾ ਹੀ ਅਸੀਂ ਉੱਥੇ ਕਰਨ ਦਵਾਂਗੇ ਜੇਕਰ ਅਸੀਂ ਇੱਕ ਵੱਡਾ ਪ੍ਰਦਰਸ਼ਨ ਵੀ ਹੈ बार-बार ਅਸੀਂ ਜਦ ਤੱਕ ਇਹ ਚੀਜ਼ਾਂ ਨਹੀਂ ਸਾਡੀਆਂ ਮੰਗਾ ਹੋਣਗੀਆਂ ਬਾਰ-ਬਾਰ ਅਸੀਂ ਪ੍ਰਦਰਸ਼ਨ ਵੀ ਕਰਾਂਗੇ ਹਾਂ ਜੇਕਰ ਸਾਨੂੰ ਸੂਸਾਈਡ ਕਰਨਾ ਪੈਗਾ ਜੇ ਸਾਡੀ ਮੰਗਾਂ ਨਾਲ ਸਰਕਾਰ ਨੇ ਦਬਾਨ ਦੀ ਕੋਈ ਚੀਜ਼ ਕੀਤੀ ਤਾਂ ਅਸੀਂ ਸੂਸਾਈਡ ਵੀ ਕਰਾਂਗੇ ਇੱਕ ਨਮਾ ਸਾਡੇ ਜਿਹੜਾ ਧਿਆਨ ਦੇ ਵਿੱਚ ਆਇਆ ਹੈ ਕਿ ਜਿਹੜਾ ਮੈਨੇਜਰ ਇਹਨਾਂ ਨੇ ਰੱਖਿਆ ਹੈਗਾ ਕਾਲੀ ਮਾਤਾ ਮੰਦਿਰ ਦੇ ਵਿੱਚ ਇਹਨਾਂ ਨੇ ਆਪਣੇ ਵਟਸਐਪ ਗਰੁੱਪ ਬਣਾ ਰੱਖੇ ਆ ਤੇ ਰਾਜਨੀਤਿਕ ਲੋਕੋ ਦੇ ਵਿੱਚ ਪਾ ਰੱਖੇ ਆ ਇਹ ਕਹਿੰਦੇ ਅਸੀਂ ਮਾਤਾ ਦੇ ਦਰਸ਼ਨ ਕਰਾਵਾਂਗੇ ਆਫੀਸ਼ੀਅਲ ਉਹਨੂੰ ਗਰੁੱਪ ਦਾ ਨਾਮ ਦਿੱਤਾ ਇਹਨਾਂ ਨੇ ਉਦੇ ਵਿੱਚ ਨਾ ਤਾਂ ਕਿਸੇ ਡੀਸੀ ਸਾਹਿਬ ਦਾ ਨੰਬਰ ਐਡ ਕੀਤਾ ਗਿਆ ਨਾ ਐਸਡੀਐਮ ਸਾਹਿਬ ਦਾ ਕੀਤਾ ਗਿਆ ਨਾ ਹੀ ਆਫੀਸ਼ੀਅਲ ਕਿਸੇ ਅਫਸਰ ਦਾ ਕੀਤਾ ਗਿਆ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ ਇਸ ਲਈ ਇਹ ਜਿਹੜਾ ਇਹਦੇ ਉੱਪਰ ਵੀ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੈ